ਇਹ ਸਭ ਤੋਂ ਪਹਿਲਾਂ ਤਾਂ ਸਾਰੇ ਪੱਤਰਕਾਰ ਭਰਾਵਾਂ ਦਾ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ-ਬਹੁਤ welcome ਹੈ ਫਿੱਟ ਬਾਈਕਰ ਕਲੱਬ ਦੀ ਪੂਰੀ ਟੀਮ ਵੱਲੋਂ। ਔਰ ਅੱਜ ਤੁਹਾਨੂੰ ਮੈਂ ਇੱਕ ਇਨਫੋਰਮੇਸ਼ਨ ਦੇਣ ਲੱਗਿਆ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਹੁਸ਼ਿਆਰਪੁਰ ਦਾ ਨਾਮ ਵੀ ਲਿਮਕਾ ਬੁੱਕ ਆਫ ਰਿਕਾਰਡ ਔਰ ਗਿਨੀਜ਼ ਬੁੱਕ ਆਫ ਰਿਕਾਰਡ ਦੇ ਵਿੱਚ ਵੀ ਅਸੀਂ ਦਰਜ ਕਰਾਵਾਂਗੇ। ਸਾਰੇ ਸ਼ਹਿਰ ਨਿਵਾਸੀ ਜਿਹੜੇ ਹੁਸ਼ਿਆਰਪੁਰ ਦੇ ਆ, ਸਾਈਕਲਿੰਗ ਦੇ ਦੌਰ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਇਵੈਂਟ ਅਸੀਂ ਕਰਵਾਉਣ ਜਾ ਰਹੇ ਹਾਂ, ਜਿਹਦੇ ਵਿੱਚ ਤੁਹਾਨੂੰ ਪਤਾ ਵੀ ਅਸੀਂ ਹਰ ਸਾਲ ਅਸੀਂ ਸਾਈਕਲੋਥੌਨ ਕਰਾਉਂਦੇ ਹਾਂ ਔਰ ਇਸ ਵਾਰੀ ਸਾਡਾ ਸੀਜ਼ਨ 4 ਹੋਣ ਜਾ ਰਿਹਾ ਸਚਦੇਵਾ ਸਟਾਕਸ ਹੁਸ਼ਿਆਰਪੁਰ ਸਾਈਕਲੋਥੌਨ 10 ਨਵੰਬਰ 2024 ਨੂੰ। ਡੇਟ ਸਾਡੀ ਫਿਕਸ ਹੋ ਗਈ ਹੈ ਔਰ ਇਹਦੇ ਵਿੱਚ 4 ਸਾਲ ਤੋਂ ਉੱਪਰ ਦੇ ਜਿੰਨੇ ਵੀ ਬੱਚੇ ਹੈਗੇ ਆ, ਓਪਨ, ਸਭ ਨੂੰ ਓਪਨ ਹੈ। ਪਿਛਲੀ ਵਾਰ ਅਸੀਂ ਲਾਜਵੰਤੀ ਚ ਕਰਾਇਆ ਸੀ, ਜਿਸ 'ਚ 4000 ਦੇ ਕਰੀਬ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀਗਾ। ਔਰ ਇਸ ਵਾਰੀ ਸਾਡਾ ਇਹ ਏਮ ਹੈ ਵੀ ਨਾ ਕੇਵਲ ਸਟੂਡੈਂਟਸ ਬਲਕਿ ਸਾਰੇ ਹੀ ਜਿੰਨੇ ਵੀ ਹੈਗੇ ਆ, ਚਾਹੇ housewife, businessman, service class, ਪੱਤਰਕਾਰ, ਡਾਕਟਰ, ਵਕੀਲ, ਸਾਰੇ ਹੀ ਸ਼ਹਿਰ ਦੇ ਨਿਵਾਸੀ ਸਾਈਕਲ ਚਲਾਉਣ। ਔਰ ਇਹ ਜਿਹੜਾ ਇਵੈਂਟ ਹੈ, ਅਸੀਂ 10,000 ਦਾ ਟਾਰਗੇਟ ਲੈ ਕੇ ਚੱਲੇ ਆ, ਜਿਹੜਾ ਗਿਨੀਜ਼ ਬੁੱਕ ਆਫ ਰਿਕਾਰਡ 'ਚ ਇਹ ਦਰਜ ਹੋਊਗਾ ਔਰ ਲਿਮਕਾ ਬੁੱਕ ਆਫ ਰਿਕਾਰਡ 'ਚ ਵੀ ਇਹਦਾ ਨਾਮ ਹੋਊਗਾ। ਔਰ ਬੜੇ ਮਾਣ ਵਾਲੀ ਗੱਲ ਆ ਵੀ ਇਹਦੇ ਵਿੱਚ ਸਾਨੂੰ ਹੁਸ਼ਿਆਰਪੁਰ ਵਾਸੀ ਜਿਹੜੇ ਆ ਆਪਣਾ ਇਹ ਇਤਿਹਾਸ ਦਾ ਹਿੱਸਾ ਬਣਨਗੇ। ਅਸੀਂ ਇਸੇ ਕਰਕੇ ਇਹਦਾ ਸਲੋਗਨ ਦਾ ਜਿਹੜਾ HashTag ਦਿੱਤਾ, Let's Create History. ਔਰ ਇਹ ਤਾਂ ਹੀ ਪੋਸੀਬਲ ਹੋ ਪਾਣਾ ਜਿਹੜਾ ਜਦੋਂ ਅਸੀਂ ਸਾਡਾ ਫਿੱਟ ਬਾਈਕਰ ਕਲੱਬ ਦਾ ਜਿਹੜਾ ਮੈਸੇਜ ਹੈ ਸ਼ਹਿਰ ਵਾਸੀਆਂ ਤੱਕ ਤੁਹਾਡੇ ਥਰੂ ਕੱਲੇ-ਕੱਲੇ ਘਰ ਵਿੱਚ ਪਹੁੰਚੇ। ਔਰ ਉਹਦੀਆਂ ਅਸੀਂ ਤਿਆਰੀਆਂ ਹੁਣੇ ਹੀ ਸ਼ੁਰੂ ਕਰ ਦਿੱਤੀਆਂ ਔਰ ਰਜਿਸਟ੍ਰੇਸ਼ਨ ਜਿਹੜੀ ਆ, ਅਸੀਂ ਸੋਮਵਾਰ ਤੋਂ ਅਸੀਂ ਇਹਦੀ ਆਨਲਾਈਨ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟਾਰਟ ਕਰਨ ਜਾ ਰਹੇ ਹਾਂ। ਔਰ ਇਹਦੇ ਵਿੱਚ ਅਸੀਂ ਜਿਹੜੀ ਆ ਰਜਿਸਟ੍ਰੇਸ਼ਨ ਫੀਸ ਹੈ, ਅਸੀਂ ਇਸ ਵਾਰੀ 25 ਰੁਪਏ ਰੱਖੀ ਹੈ ਨੋਮੀਨਲ ਜੀ, ਕਿਉਂਕਿ ਉਹਦਾ ਮੇਨ ਪਰਪਸ ਇਹ ਹੈ ਕਿਉਂਕਿ ਜਿੰਨੇ ਵੀ ਪਾਰਟਿਸਪੈਂਟਸ ਹੋਣੇ ਆ ਲਿਮਕਾ ਬੁੱਕ ਆਫ ਰਿਕਾਰਡ ਔਰ ਗਿਨੀਜ਼ ਵਾਲੇ, ਉਹਨਾਂ ਦੀ ਬੇਸਿਕ ਰਿਕੁਆਇਰਮੈਂਟ ਹੁੰਦੀ ਹੈ ਵੀ ਆਡਿਟ ਹੋਣਾ, ਵੀ ਵੈਰੀਫਾਈ ਹੋਏ, ਜਿੰਨਾ ਵੀ ਪਾਰਟਿਸਿਪੇਸ਼ਨ ਹੈ ਉਹਨਾਂ ਦੀ ਵੈਰੀਫਿਕੇਸ਼ਨ ਜਿਹੜੀ ਹੋਣੀ ਹੈ ਜ਼ਰੂਰੀ ਹੈ। ਉਹਦੇ ਲਈ ਅਸੀਂ 25 ਰੁਪਏ ਨੋਮੀਨਲ ਜੀ ਫੀਸ ਰੱਖੀ ਹੈ ਰਜਿਸਟ੍ਰੇਸ਼ਨ ਦੀ। ਔਰ ਜਿੰਨੀ ਵੀ ਰਜਿਸਟ੍ਰੇਸ਼ਨ ਦੇ ਕਲੈਕਸ਼ਨ ਹੋਏਗੀ, ਉਹ ਅਸੀਂ ਫਿੱਟ ਬਾਈਕਰ ਕਲੱਬ ਉਹ 'ਚੋਂ 1 ਰੁਪਈਆ ਵੀ ਨਹੀਂ ਰੱਖੇਗਾ। ਉਹ ਸਾਰਾ ਦਾ ਸਾਰਾ ਪੈਸਾ ਜੋ ਵੀ ਕਲੈਕਸ਼ਨ ਹੋਇਆ, ਉਹ ਸਾਰਾ ਪੈਸਾ ਇਕੱਠਾ ਕਰਕੇ ਅਸੀਂ JSS ਆਸ਼ਾ ਕਿਰਨ ਸਪੈਸ਼ਲ ਸਕੂਲ, ਇੰਟੈਲੈਕਚੁਅਲੀ ਚੈਲੰਜ ਬੱਚਿਆਂ ਦਾ ਜਿਹੜਾ ਸਕੂਲ ਚੱਲ ਰਿਹਾ ਚੈਰਿਟੀ ਤੇ, ਉਹ ਸਾਰਾ ਪੈਸਾ ਉੱਥੇ ਡੋਨੇਟ ਕੀਤਾ ਜਾਊਗਾ। ਔਰ ਬੱਚਿਆਂ ਨੂੰ ਫ੍ਰੀ ਆਫ ਕਾਸਟ ਅਸੀਂ ਇੱਕ ਟੀ-ਸ਼ਰਟ ਟੌਪ ਕਲਾਸ ਦੀ, ਜਿਸ ਤਰ੍ਹਾਂ ਅਸੀਂ ਪਿਛਲੀ ਵਾਰੀ ਵੀ ਦਿੱਤੀ ਸੀ, ਉਸ ਤੋਂ ਇਲਾਵਾ medal, top class medal, certificate, refreshment, ਹਰ ਤਰੀਕੇ ਦੀ ਜਿਹੜੀ ਸੁੱਖ ਸੁਵਿਧਾ ਔਰ ਉਹ ਸਾਰੀ ਜਿਹੜੀ ਆ ਉਹ ਫ੍ਰੀ ਆਫ ਕਾਸਟ ਆ। ਕਿਸੇ ਬੱਚੇ ਕੋਲੋਂ ਅਸੀਂ ਕੋਈ ਵੀ ਇਸ ਨਾਮ ਦੇ ਉੱਤੇ ਕੋਈ ਅਸੀਂ ਪੈਸਾ ਫਿੱਟ ਬਾਈਕਰ ਕਲੱਬ ਨਹੀਂ ਚਾਰਜ ਕਰੇਗਾ। ਔਰ ਇਹ ਜਿਹੜੀ ਇਹਦੀ ਸਾਡੀ ਜਿਹੜੀ ਆ ਮੇਨ ਮਕਸਦ ਇਹ ਆ ਵੀ ਇਹਦੇ ਚ ਅਸੀਂ ਕੱਲੇ ਕੱਲੇ ਸਕੂਲ ਜਾਵਾਂਗੇ, ਸਰਕਾਰੀ ਸਕੂਲਾਂ 'ਚ ਵੀ, ਪ੍ਰਾਈਵੇਟ ਸਕੂਲਾਂ 'ਚ ਵੀ, ਡਿਸਟ੍ਰਿਕਟ ਆਪਣਾ ਕੋਰਟਸ ਵੀ, IMA ਦੀ ਮੀਟਿੰਗ 'ਚ ਵੀ, ਪੂਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੇ ਵੀ ਇਸ ਇਤਿਹਾਸ ਦਾ ਹਿੱਸਾ ਬਣਨ ਔਰ ਉਹਦੀਆਂ ਤਿਆਰੀਆਂ ਅਸੀਂ ਹੁਣੇ ਸ਼ੁਰੂ ਕਰਾਂਗੇ। ਤਕਰੀਬਨ ਇਹਦੇ ਵਾਸਤੇ ਸਾਨੂੰ ਮਿਨੀਮਮ ਜਿਹੜਾ 500 ਦੇ ਕਰੀਬ ਵਲੰਟੀਅਰ ਵੀ ਲੱਗੇਗਾ ਤੇ ਜਿਹਦੇ ਵਿੱਚ ਅਸੀਂ ਸਾਡੇ ਸਿਵਲ ਡਿਫੈਂਸ ਦੇ, ਹੋਰ ਵੀ ਬਹੁਤ ਸਾਰੀਆਂ NGOs ਹੈਗੀਆਂ ਜਿਨ੍ਹਾਂ ਨੇ ਸਾਨੂੰ ਪਿਛਲੇ ਟਾਈਮ ਤੇ ਵੀ ਸਾਨੂੰ ਕੋਆਪਰੇਟ ਕੀਤਾ ਸੀ ਤੇ ਉਹਨਾਂ ਨਾਲ ਵੀ ਸਾਡੀ ਸਾਰਿਆਂ ਨਾਲ ਗੱਲ ਹੋ ਗਈ ਹੈ। ਉਹ ਵੀ ਸਾਡੇ ਵਲੰਟੀਅਰ ਜਿਹੜੇ ਆ ਦੂਰੋਂ ਵੀ ਆਉਣਗੇ ਸਾਰੇ ਇਸ ਇਵੈਂਟ ਦਾ ਹਿੱਸਾ ਬਣਨ ਵਾਸਤੇ।
ਸਰ, ਜਿਵੇਂ ਕਿ ਤੁਸੀਂ ਦੱਸਿਆ ਕਿ 10,000 ਸਾਈਕਲਿਸਟ ਪਾਰਟਿਸਿਪੇਟ ਕਰਨਗੇ, ਕਹਿ ਸਕਦੇ ਕਿ ਨਾਰਥ ਇੰਡੀਆ ਦੀ ਜਾਂ ਇੰਡੀਆ ਦੀ ਇਹ ਸਭ ਤੋਂ ਵੱਡਾ?
ਇੰਡੀਆ ਦਾ ਮੈਂ ਸਾਰਾ ਅਸੀਂ ਗੂਗਲ ਤੇ ਵੀ ਸਰਚ ਮਾਰ ਕੇ ਦੇਖ ਲਿਆ, ਸਾਨੂੰ ਸਭ ਤੋਂ ਵੱਡੀ ਜਿਹੜੀ ਆ ਗੈਦਰਿੰਗ ਜਿਹੜੀ ਆ 6500 ਦੀ ਜਿਹੜੀ ਨਾਗਪੁਰ ਦੀ ਸਾਨੂੰ ਮਿਲੀ ਆ, ਉਸ ਤੋਂ ਵੱਡੀ ਹੋਰ ਕਿਤੇ ਗੈਦਰਿੰਗ ਦਾ ਨਹੀਂ ਮਿਲਿਆ। ਅਸੀਂ ਟੀਚਾ 10,000 ਦਾ ਲੈ ਕੇ ਚੱਲੇ ਆ। ਔਰ ਮੈਂ ਇਹ ਦੱਸਣਾ ਚਾਹੁੰਦਾ ਵੀ ਹੁਸ਼ਿਆਰਪੁਰ ਵਰਗਾ ਸ਼ਹਿਰ, ਜੇ ਅਸੀਂ ਉਹਦੀ ਕੰਪੈਰੀਜ਼ਨ ਦਿੱਲੀ, ਬੰਬੇ ਜਾਂ ਮੈਟਰੋਪੋਲੀਟਨ ਸਿਟੀ ਨਾਲ ਕਰੀਏ ਤਾਂ ਹੁਸ਼ਿਆਰਪੁਰ ਇੱਕ ਪਿੰਡ ਆ। ਬੰਬੇ ਨਾਲ ਕੰਪੈਰੀਜ਼ਨ ਕਰਾਂਗੇ ਪੋਪੂਲੇਸ਼ਨ ਦੇ ਵਾਈਜ਼ ਵੀ, ਏਰੀਆ ਵਾਈਜ਼ ਵੀ, ਔਰ ਛੋਟੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਐਡੀ ਵੱਡੀ ਗੈਦਰਿੰਗ ਕਰਨਾ, ਐਡਾ ਵੱਡਾ ਇਵੈਂਟ ਕਰਨਾ, ਇਹ ਹੁਸ਼ਿਆਰਪੁਰ ਵਾਸੀਆਂ ਦੀ ਜਿਹੜੀ ਆ ਹੋਊਗੀ ਪਛਾਣ ਵੀ ਇਹ ਹੁਸ਼ਿਆਰਪੁਰ ਵਾਸੀ ਜਿਹੜੇ ਆ ਵਾਕਈ ਹੁਸ਼ਿਆਰ ਆ, ਦੇਸ਼ 'ਚ ਨੰਬਰ 1 ਆ।
ਸਰ, ਅਪਲਾਈ ਕਿਸ ਤਰੀਕੇ ਨਾਲ ਕਰ ਸਕਦੇ? ਕੋਈ ਵੈਬਸਾਈਟ ਹੈ ਜਾਂ ਤੁਹਾਡੇ ਕਿਸੇ ਬੰਦੇ ਨਾਲ ਕਨੈਕਟ?
ਨਹੀਂ, ਬਿਲਕੁਲ, ਮੈਂ ਇਸੇ ਤੁਹਾਨੂੰ ਪਹਿਲਾਂ ਵੀ ਜਿਸ ਤਰ੍ਹਾਂ ਦੱਸਿਆ, ਇਹਦੀ ਸਾਰੀ ਰਜਿਸਟ੍ਰੇਸ਼ਨ ਜਿਹੜੀ ਆ ਆਨਲਾਈਨ ਹੋਏਗੀ। ਸਾਰਾ ਹੀ ਟੋਟਲ ਪ੍ਰੋਸੈਸ ਆਨਲਾਈਨ ਹੈ ਔਰ ਮੰਡੇ ਨੂੰ ਅਸੀਂ ਇਹਦੀ ਆਨਲਾਈਨ ਰਜਿਸਟ੍ਰੇਸ਼ਨ ਜਿਹੜੀ ਆ ਉਹ 15 ਤਰੀਕ ਨੂੰ, 15 ਜੁਲਾਈ ਤੋਂ ਆਪਾਂ ਇਹਦੀ ਰਜਿਸਟ੍ਰੇਸ਼ਨ ਸਟਾਰਟ ਕਰਨ ਜਾ ਰਹੇ
ਸਰ, ਉਹ ਸਾਈਟ ਕਿਹੜੀ ਹੈ ਜੀ? ਪੁੱਛਣ ਦਾ ਮਤਲਬ ਸੀ ਉਹਦਾ ਕਿ ਸਾਈਟ ਕਿਹੜੀ?
ਹਾਂ। ਹਾਂ, ਉਹਦਾ ਲਿੰਕ ਅਸੀਂ ਸਾਰਿਆਂ ਨੂੰ ਸ਼ੇਅਰ ਕਰਾਂਗੇ, ਤੁਹਾਨੂੰ ਵੀ ਅਸੀਂ ਸ਼ੇਅਰ ਕਰ ਦਾਂਗੇ ਲਿੰਕ। ਗੂਗਲ ਫਾਰਮ ਦੇ ਉੱਤੇ ਜਾ ਕੇ ਰਜਿਸਟ੍ਰੇਸ਼ਨ ਹੋਣੀ ਉਹਦੀ। ਉਹਦਾ ਸਾਰਿਆਂ ਨੂੰ ਅਸੀਂ ਲਿੰਕ ਸੋਸ਼ਲ ਮੀਡੀਆ ਤੇ ਵੀ ਤੇ ਹੋਰ ਵੀ ਅਲੱਗ-ਅਲੱਗ ਜਿਹੜੇ ਮਾਧਿਅਮ ਹੈਗੇ ਆ, ਉਹਨਾਂ ਦੇ ਥਰੂ ਲੋਕਾਂ ਤੱਕ ਪਹੁੰਚਾਵਾਂਗੇ। ਸਕੂਲਾਂ 'ਚ ਵੀ ਆਪਾਂ ਭੇਜਾਂਗੇ, ਸਭ ਜਗ੍ਹਾ ਵੀ ਆਪਣੀ ਕੋਸ਼ਿਸ਼ ਹੈ ਵੀ ਦੇਣੀ।